ਅੰਮ੍ਰਿਤਸਰ ਦਾ ਕੰਪਨੀ ਬਾਗ, ਜਿੱਥੇ ਕਿ ਹਜ਼ਾਰਾਂ ਲੋਕ ਰੋਜ਼ ਸਵੇਰੇ ਅਤੇ ਸ਼ਾਮ ਨੂੰ ਸੈਰ ਕਰਨ ਵਾਸਤੇ ਆਉਂਦੇ ਨੇ ਤੇ ਆਪਣੀ ਸਿਹਤ ਨੂੰ ਸਹੀ ਰੱਖਣ ਵਾਸਤੇ ਆਉਂਦੇ ਨੇ। ਪਰ ਇੱਕ ਹੋਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਜਿਹੜੀ ਕਿ ਇਸ ਦੀ ਬਿਆਨ ਕਰਦੀ ਹੈ ਗੰਦਗੀ ਦੀ, ਕਿਉਂਕਿ ਬਹੁਤ ਸਾਰੀ ਗੰਦਗੀ ਜਿਹੜੀ ਕਿ ਇੱਥੇ ਉਸ ਦੀ ਭਰਮਾਰ ਹੈ। ਇੰਝ ਲੱਗਦਾ ਜਿਵੇਂ ਕਿ ਇਸ ਦੀ ਮਹੀਨੇ ਬੱਧੀ ਸਾਫ਼ ਸਫਾਈ ਹੀ ਨਹੀਂ ਕੀਤੀ ਗਈ, ਜਿਸ ਨੂੰ ਦੇਖ ਕੇ ਨਗਰ ਨਿਗਮ ਦੀ ਕਾਰਜ ਪ੍ਰਣਾਲੀ ਤੇ ਸਵਾਲੀਆ ਨਿਸ਼ਾਨ ਜਿਹੜੇ ਕਿ ਉਹ ਉੱਠਦੇ ਨੇ। ਔਰ ਇੱਥੇ ਕਾਂਗਰਸੀ ਆਗੂ ਵੀ ਪਹੁੰਚੇ ਸੀ, ਸੰਜੀਵ ਟਾਂਗਰੀ ਔਰ ਨਾਲ ਸਤੀਸ਼ ਬੱਲੂ। ਉਹਨਾਂ ਨੇ ਆਖਿਆ ਵੀ ਜੇਕਰ 4 ਦਿਨਾਂ ਦੇ ਅੰਦਰ ਇਸ ਦੀ ਸਾਫ਼ ਸਫਾਈ ਨਾ ਕੀਤੀ ਗਈ ਤਾਂ ਉਹ ਪੰਜਵੇਂ ਦਿਨ ਸਮੂਹ ਜਿੰਨੇ ਵੀ ਕੌਂਸਲਰ ਨੇ ਹਲਕਾ ਵੈਸਟ ਦੇ, ਉਹ ਇੱਥੇ ਪਹੁੰਚ ਕੇ ਸਾਫ਼ ਸਫਾਈ ਕਰਨਗੇ। ਪਹਿਲਾਂ ਤਾਂ ਉਹਨਾਂ ਨੇ ਆਖਿਆ ਵੀ ਨਗਰ ਨਿਗਮ ਨੂੰ ਚਾਹੀਦਾ ਵੀ ਇਸ ਦਾ ਸਹੀ ਰੱਖ ਰਖਾਵ ਕੀਤਾ ਜਾਵੇ, ਨਾਲ ਸਾਫ਼ ਸਫਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਕ ਮੁਕੱਦਸ ਜਗ੍ਹਾ ਵੀ ਹੈ, ਕਿਉਂਕਿ ਇੱਥੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਪ੍ਰਤਿਮਾ ਵੀ ਜਿਹੜੀ ਕਿ ਇੱਥੇ ਉਹ ਸਥਾਪਿਤ ਹੈ। ਜਦੋਂ ਵੀ ਇਹਨਾਂ ਦੀ ਜਯੰਤੀ ਆਉਂਦੀ ਹੈ ਤਾਂ ਇੱਥੇ ਬਹੁਤ ਸਾਰੇ ਲੀਡਰ ਪਹੁੰਚਦੇ ਨੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਬੁੱਤ ਦੇ ਬਿਲਕੁਲ ਲਾਗੇ ਜੋ ਹਾਲਾਤ ਬਣੇ ਹੋਏ ਨੇ, ਇੰਨੀ ਗੰਦਗੀ ਦੀ ਭਰਮਾਰ ਹੈ, ਮੱਛਰ ਹੈ, ਜਿਸ ਤੋਂ ਬਾਅਦ ਜਦੋਂ ਲੋਕ ਇੱਥੇ ਪਹੁੰਚਦੇ ਨੇ ਤਾਂ ਇੱਥੇ ਆਪਣੀ ਜਿਹੜੀ ਸਿਹਤ ਹੈ ਉਹ ਦਰੁਸਤ ਕਰਨ ਦੀ ਬਜਾਏ ਬਿਮਾਰੀਆਂ ਲੈ ਕੇ ਜਾ ਰਹੇ ਨੇ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਵੀ ਅਜਿਹੇ ਜੋ ਸਥਾਨ ਨੇ ਉਹਨਾਂ ਦੀ ਸਾਫ਼ ਸਫਾਈ ਜਿਹੜੀ ਕਿ ਪਹਿਲ ਕਦਮੀ ਦੇ ਆਧਾਰ ਤੇ ਕੀਤੀ ਜਾਵੇ, ਤਾਂ ਜੋ ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇੱਥੇ ਸੈਰ ਕਰਨ ਪਹੁੰਚਦੇ ਨੇ। ਇੱਕ ਬਹੁਤ ਹੀ ਗਰੀਨਰੀ ਭਰਿਆ ਇਲਾਕਾ ਆ ਕੰਪਨੀ ਬਾਗ ਦਾ, ਜਿਹੜਾ ਕਿ ਇਲਾਕਾ ਹੈ, ਇੱਥੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਨੇ ਆਪਣੀ ਸਿਹਤ ਨੂੰ ਦਰੁਸਤ ਕਰਨ ਵਾਸਤੇ ਪਹੁੰਚਦੇ ਨੇ। ਪਰ ਤੁਸੀਂ ਜੋ ਹਾਲਾਤ ਦੇਖ ਸਕਦੇ ਹੋ, ਇੱਥੋਂ ਸਿਹਤ ਦਰੁਸਤ ਕੀ ਹੋਣੀ ਹੈ, ਇੱਥੋਂ ਕਈ ਸਾਰੀਆਂ ਬਿਮਾਰੀਆਂ ਲੈ ਕੇ ਲੋਕ ਜਿਹੜੇ ਨੇ ਘਰਾਂ ਵੱਲ ਨੂੰ ਪਰਤਦੇ ਹੋਣਗੇ, ਕਿਉਂਕਿ ਬਹੁਤ ਜ਼ਿਆਦਾ ਗੰਦਗੀ ਦਾ ਆਲਮ ਹੈ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਵੀ ਇਸ ਦੀ ਫੌਰਨ ਸਫਾਈ ਜਿਹੜੀ ਕਿ ਉਹ ਕੀਤੀ ਜਾਵੇ, ਤਾਂ ਜੋ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਉਹ ਇੱਥੋਂ ਦੀ ਵਧੀਆ ਦਿੱਖ ਲੈ ਕੇ ਜਾਣ ਔਰ ਇਸ ਦੀ ਸਫਾਈ ਜਿਹੜੀ ਕਿ ਉਹ ਯਕੀਨੀ ਬਣਾਈ ਜਾਵੇ, ਕਿਉਂਕਿ ਇੱਕ ਬਹੁਤ ਵਧੀਆ ਤੇ ਘੁੰਮਣਯੋਗ, ਵੇਖਣਯੋਗ ਇਹ ਥਾਂ ਆ ਕੰਪਨੀ ਬਾਗ, ਜਿੱਥੇ ਕਿ ਸਵੇਰੇ ਸ਼ਾਮ ਲੋਕਾਂ ਦੀਆਂ ਰੌਣਕਾਂ ਵਿਖਾਈ ਦਿੰਦੀਆਂ ਨੇ। ਪਰ ਜੋ ਇਹ ਹਾਲਾਤ ਨੇ, ਅਜਿਹੇ ਹਾਲਾਤਾਂ ਵਿੱਚ ਲੋਕ ਕਿਸ ਤਰ੍ਹਾਂ ਇੱਥੇ ਆਉਣਗੇ, ਕਿਸ ਤਰ੍ਹਾਂ ਸੈਰ ਕਰਨਗੇ ਤੇ ਕਿਸ ਤਰ੍ਹਾਂ ਆਪਣੀ ਜਿਹੜੀ ਕਿ ਉਹ ਸਿਹਤ ਹੈ ਉਹ ਵਧੀਆ ਕਰਨਗੇ, ਇਹ ਇੱਕ ਵੱਡਾ ਤੇ ਭਖਦਾ ਸਵਾਲ ਹੈ, ਜਿਸ ਤੋਂ ਬਾਅਦ ਕਿ ਨਗਰ ਨਿਗਮ ਦੀ ਜਿਹੜੀ ਕਾਰਜ ਪ੍ਰਣਾਲੀ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੀ ਹੈ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਇਸ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਦੀ ਜਿਹੜੀ ਸਾਫ਼ ਸਫਾਈ ਉਹ ਯਕੀਨੀ ਬਣਾਈ ਜਾਵੇ।
ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀ, ਉਹ ਤੇ ਮਨਰੇਗਾ ਦੇ ਉੱਪਰ ਕੀਤਾ ਗਿਆ ਸੀ ਡਾਕਟਰ ਰਾਜਕੁਮਾਰ ਵੇਰਕਾ ਜੀ ਵੱਲੋਂ। ਪਰ ਜਦੋਂ ਤੁਸੀਂ ਇੱਥੇ ਆਏ ਆ ਕੌਂਸਲਰ ਸਾਹਿਬਾਨ, ਅਸੀਂ ਦੇਖ ਰਹੇ ਹਾਂ ਵੀ ਸ਼ਹਿਰ ਦੀ ਜਿੱਥੇ ਵੀ ਸਾਰੀ ਮਤਲਬ ਕਰੀਮ, ਸਾਰਾ ਸ਼ਹਿਰ ਦਾ ਜਿਹਨੂੰ ਹਾਰਟ ਆਫ ਸਿਟੀ ਕਿਹਾ ਜਾਂਦਾ, ਕੰਪਨੀ ਬਾਗ, ਜਿੱਥੇ ਅਕਸਰ ਲੋਕ ਸਵੇਰੇ ਸੈਰ ਕਰਨ ਆਉਂਦੇ ਨੇ ਆਪਣੀ ਸਿਹਤ ਦਾ ਖਿਆਲ ਰੱਖਣ ਲਈ, ਇਹਦੀ ਆਪਣੀ ਸਿਹਤ ਵਿਗੜੀ ਪਈ ਹੈ। ਦੇਖੋ ਕਿਸ ਤਰ੍ਹਾਂ ਗੰਦਾ ਪਾਣੀ ਖੜਾ ਹੈ ਇੱਥੇ, ਮੱਛਰ, ਮਲੇਰੀਆ, ਡੇਂਗੂ ਨੂੰ ਜਿਹੜਾ ਦਸਤਕ ਦੇ ਰਿਹਾ ਹੈ। ਨਗਰ ਨਿਗਮ ਦੀ ਜਿਹੜੀ ਪੋਲ ਹੈ, ਉਹ ਇੱਥੋਂ ਖੁੱਲ ਰਹੀ ਹੈ ਵੀ ਅਫਸਰ ਸਾਹਿਬਾਨਾਂ ਦਾ ਕਿੰਨੀ ਲਾਪਰਵਾਹੀ ਹੈ ਸਰ ਇੱਥੋਂ ਇਹਨਾਂ ਦੀ ਨਗਰ ਨਿਗਮ ਦੀ, ਵੀ ਅੱਜ ਇਹ ਕਾਈ ਜੰਮੀ ਪਈ ਹੈ, ਕਦੋਂ ਦਾ ਗੰਦਾ ਪਾਣੀ ਇੱਥੇ ਖੜਾ ਹੈ। ਲੋਕਾਂ ਨੂੰ ਬਿਮਾਰੀਆਂ ਦੀ ਦਸਤਕ ਜਿਹੜਾ ਹੈ ਉਹ ਕੰਪਨੀ ਦੇ ਬਾਗ ਦੇ ਵਿੱਚ ਜਿਹੜੀ ਦਿੱਤੀ ਜਾ ਰਹੀ ਆ। ਜਿੱਥੇ ਲੋਕ ਸੈਰ ਕਰਕੇ ਆਪਣੀ ਸਿਹਤ ਦਾ ਖਿਆਲ ਰੱਖਣ ਆਉਂਦੇ ਹਨ, ਉੱਥੇ ਲੋਕ ਇੱਥੋਂ ਬਿਮਾਰੀਆਂ ਲੈ ਕੇ ਜਾ ਰਹੇ ਨੇ। ਔਰ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਕਾਉਂਸਲਰ ਸਤੀਸ਼ ਬੱਲੂ ਜੀ ਵੀ ਨੇ, ਉਹ ਇਹ ਵੀ ਤੁਹਾਨੂੰ ਦੱਸਣਗੇ ਵੀ ਕੀ ਹਾਲਾਤ ਬਣੇ ਹੋਏ ਨੇ ਸਾਡੇ ਸ਼ਹਿਰ ਦੇ।
ਸਰ, ਕਾਰਪੋਰੇਸ਼ਨ ਨੂੰ ਤੁਸੀਂ ਲਿਖ ਕੇ ਨਹੀਂ ਦਿੱਤਾ ਹੋਇਆ ਸਰ?
ਦੇਖੋ ਜੀ, ਅਸੀਂ ਤਾਂ ਅੱਜ ਇੱਥੇ ਆਏ ਸਾਂ ਔਰ ਆ ਕੇ ਦੇਖਿਆ ਹੈ, ਪਰ ਮੈਂ ਸਮਝਦਾ ਵੀ ਇੱਥੇ ਮੇਅਰ ਸਾਹਿਬ ਰੋਜ਼ ਪਨੋਰਮਾ ਆਉਂਦੇ ਨੇ, ਰੋਜ਼ ਮੇਅਰ ਸਾਹਿਬ ਨੂੰ ਮਿਲਣ ਲਈ ਸਾਰੇ ਅਫਸਰ ਇੱਥੇ ਆਉਂਦੇ ਨੇ। ਕੀ ਉਹ ਅਫਸਰ ਬਿਲਕੁਲ ਅੰਧੇ ਅੰਨੇ ਨੇ ਜਾਂ ਬੋਲੇ ਨੇ ਜਾਂ ਉਹਨਾਂ ਨੂੰ ਦਿਖਦਾ ਨਹੀਂ ਪਿਆ? ਇਹ ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਆ ਔਰ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਦੀ ਨਗਰ ਨਿਗਮ ਜਿਹੜੀ ਹੈ ਫੇਲ ਹੋ ਚੁੱਕੀ ਆ। ਜਿੱਥੇ ਸ਼ਹਿਰ 'ਚ ਕੂੜਾ ਨਹੀਂ ਚੁੱਕਿਆ ਜਾ ਰਿਹਾ, ਸ਼ਹਿਰ 'ਚ ਗੰਦਗੀ ਆ, ਔਰ ਉੱਥੇ ਤੁਸੀਂ ਦੇਖੋ ਪਾਰਕਾਂ ਦੇ ਵਿੱਚ ਅੱਜ ਕੀ ਹਾਲਾਤ ਬਣੇ ਨੇ, ਤਰਸਯੋਗ ਹਾਲਾਤ ਨੇ। ਅਸੀਂ ਬੇਨਤੀ ਕਰਨਾ ਚਾਹੁੰਦੇ ਤੁਹਾਡੇ ਚੈਨਲ ਰਾਹੀਂ ਨਗਰ ਨਿਗਮ ਨੂੰ ਵੀ ਉਹ ਜਾਗਣ, ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਇਹਦੀ ਜਿਹੜੀ ਹੈ ਸਫਾਈ ਦਾ ਕੋਈ ਸਹੀ ਅਰੇਂਜਮੈਂਟ ਕਰਨ।
ਪ੍ਰੋਟੈਸਟ ਅੱਜ ਮਨਰੇਗਾ ਦੇ ਖਿਲਾਫ ਡਾਕਟਰ ਰਾਜਕੁਮਾਰ ਵੇਰਕਾ ਜੀ, ਸਾਡੇ ਜਿਹੜੇ ਪੂਰਵ ਕੈਬਨਿਟ ਮੰਤਰੀ, ਉਹਨਾਂ ਵੱਲੋਂ ਕੀਤਾ ਗਿਆ। ਜਿਸ ਤਰ੍ਹਾਂ ਡਾਂਗੀ ਸਾਹਿਬ ਨੇ ਦੱਸਿਆ, ਆ ਕੇ ਇੱਥੇ ਹਾਲਾਤ ਦੇਖੇ ਆ, ਗੋਡੇ ਗੋਡੇ ਮੱਛਰ ਆ, ਇੰਨਾ ਜ਼ਿਆਦਾ ਮੱਛਰ ਆ, ਇੱਥੇ ਖਲੋਣਾ ਵੀ ਔਖਾ ਹੋਇਆ ਪਿਆ ਵਾ। ਔਰ ਇਹ ਕੰਪਨੀ ਬਾਗ ਆ, ਇੱਥੇ ਮਤਲਬ ਲੋਕ ਆਪਣੀ ਸਿਹਤ ਠੀਕ ਕਰਨ ਆਉਂਦੇ ਆ। ਇਹ ਕੰਪਨੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ। ਇਹ ਕੰਪਨੀ ਬਾਗ ਲੋਕਾਂ ਦੀ ਸਿਹਤ ਗੰਦੀ ਕਰ ਰਿਹਾ ਵਾ। ਲੋਕਾਂ ਨੂੰ ਇੱਥੇ ਮੇਅਰ ਸਾਹਿਬ ਵੀ ਸਾਡੇ ਰੋਜ਼ ਆਉਂਦੇ ਆ, ਅਫਸਰ ਵੀ ਰੋਜ਼ ਆਉਂਦੇ ਆ, ਉਹ ਰੋਜ਼ ਆ ਕੇ ਉਹਨਾਂ ਦਾ ਧਿਆਨ ਕਦੀ ਇਸ ਪਾਸੇ ਨਹੀਂ ਪਿਆ। ਔਰ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਆ, ਜਿੱਥੇ ਸ਼ਹਿਰ ਵਿੱਚ ਗਲੀਆਂ ਮੁਹੱਲਿਆਂ ਦੇ ਵਿੱਚ, ਸੜਕਾਂ ਬਾਜ਼ਾਰਾਂ ਦੇ ਵਿੱਚ ਲੱਗੇ ਆ, ਉੱਥੇ ਇਹ ਸਾਡੇ ਸ਼ਹਿਰ ਦਾ ਜਿਹੜਾ ਪ੍ਰਮੁੱਖ ਬਾਗ ਆ ਕੰਪਨੀ ਬਾਗ, ਉੱਥੇ ਵੀ ਸੇਮ ਹਾਲਾਤ ਬਣੇ ਹੋਏ ਆ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਪ੍ਰਤਿਮਾ ਵੀ ਇੱਥੇ ਬਿਲਕੁਲ ਲੱਗੀ ਹੋਈ, ਨਾਲ ਉਹਦੇ ਇੰਨਾ ਗੰਦਗੀ ਦਾ ਢੇਰ ਹੋਵੇ ਤਾਂ ਕੀ ਇਹ ਚੜਾਉਂਦੀ ਨਹੀਂ ਆਪਣੀ ਸਫਾਈ ਵਿਵਸਥਾ ਨੂੰ ਜਿਹੜੀ?
ਦੇਖੋ, ਇਹ ਕਾਰਪੋਰੇਸ਼ਨ ਦੇ ਅਫਸਰਾਂ ਦਾ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ, ਔਰ ਇਹ ਜਿਹੜੇ ਅਫਸਰ ਹੈਗੇ ਆ, ਇਹ ਬਿਲਕੁਲ ਲਾਪਰਵਾਹ ਹੋ ਚੁੱਕੇ ਆ। ਇਹਨਾਂ ਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਆ। ਸਰਕਾਰ ਦਾ ਬਿਲਕੁਲ ਦਬਾਅ ਨਹੀਂ ਹੈਗਾ, ਉਲਟਾ ਇਹਨਾਂ ਦਾ ਅਫਸਰਾਂ ਦਾ ਸਰਕਾਰ ਤੇ ਦਬਾਅ ਹੈਗਾ ਵਾ। ਅਗਰ ਸਰਕਾਰ ਦਾ ਕੋਈ ਨੁਮਾਇੰਦਾ ਉਹ ਇਹਨਾਂ ਨੂੰ ਕੋਈ ਕੰਮ ਕਹਿੰਦਾ ਤੇ ਉਲਟਾ ਉਹਨਾਂ ਨੂੰ ਬੇਵਕੂਫ ਬਣਾਉਂਦੇ ਆ। ਔਰ ਇਹ ਕੰਮ ਜਿਹੜੇ ਟੌਪ ਪ੍ਰਾਇਓਰਟੀ ਦੇ ਹੋਣੇ ਚਾਹੀਦੇ ਆ, ਕਿਉਂਕਿ ਇਹ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਵਾ। ਔਰ ਖਾਸ ਕਰਕੇ ਮਹਾਤਮਾ ਗਾਂਧੀ ਜੀ ਦੀ ਜਿਹੜੀ ਪ੍ਰਤਿਮਾ ਦੇ ਨੇੜੇ ਇਹ ਹਾਲਾਤ ਬਣੇ ਆ।
ਜੇਕਰ ਸਫਾਈ ਨਹੀਂ ਹੁੰਦੀ
ਇੱਕ ਪਾਸੇ ਅਸੀਂ ਉਹਨਾਂ ਨੂੰ ਪੂਜਦੇ ਆ, ਇੱਕ ਪਾਸੇ ਹਰ ਸਾਲ ਉਹਨਾਂ ਨੂੰ ਯਾਦ ਵੀ ਕਰਦੇ ਆ। ਉਹਨਾਂ ਦੇ ਨਾਂ ਤੇ ਕਈ ਸਾਰੀਆਂ ਸਕੀਮਾਂ ਜਿਹੜੀਆਂ ਚੱਲਦੀਆਂ ਪਈਆਂ ਵਾ, ਤੇ ਹਾਲਾਤ ਉਹਨਾਂ ਦੀ ਜਿੱਥੇ ਬੁੱਤ ਲੱਗਾ, ਪ੍ਰਤਿਮਾ ਲੱਗੀ ਆ, ਉੱਥੇ ਬਦ ਨਾਲੋਂ ਬੱਤਰ ਆ।
ਆਪ ਅੱਗੇ ਆਓਗੇ ਸਫਾਈ ਵਾਸਤੇ?
ਬਿਲਕੁਲ।
ਬਿਲਕੁਲ ਆਵਾਂਗੇ ਜੀ, ਜੇ ਨਹੀਂ ਕਰਨਗੇ।
ਅਸੀਂ ਅੱਜ ਕਾਰ
ਔਰ ਅਸੀਂ ਸਾਰੇ ਕਾਉਂਸਲਰ, ਖਾਸ ਕਰਕੇ ਵੈਸਟ ਦੇ ਕਾਉਂਸਲਰ, ਸਿਰਫ ਅਸੀਂ 4 ਦਿਨ ਦਾ ਸਮਾਂ ਦੇਵਾਂਗੇ। ਪੰਜਵੇਂ ਦਿਨ ਅਗਰ ਸਾਨੂੰ ਆਪ ਆ ਕੇ ਵੀ ਇੱਥੇ ਸਫਾਈ ਕਰਨੀ ਪਈ, ਅਸੀਂ ਸਾਰੇ ਕਾਉਂਸਲਰ ਜਿਹੜੇ ਆ ਇੱਥੇ ਸਫਾਈ ਕਰਾਂਗੇ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।